ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਲਾਨਾ ਜਠੇਰਿਆਂ ਦਾ ਮੇਲਾ, ਬਾਲੂ ਜਠੇਰਿਆਂ ਦਾ ਮੇਲਾ ਪਿੰਡ ਜੀਂਦੋਵਾਲ ਦੀ ਸੰਗਤ ਵੱਲੋਂ ਤੇ ਸਮੂਹ ਨਗਰ ਨਿਵਾਸੀਆਂ ਦੀ ਵੱਲੋਂ ਐਨ ਆਰ ਆਈ ਵੀਰਾਂ ਦੀ ਸਹਿਯੋਗ ਦੇ ਨਾਲ ਦੇਸ਼ਾਂ ਤੇ ਵਿਦੇਸ਼ਾਂ ਵਿੱਚ ਜੋ ਬਸਦੀ ਸੰਗਤ ਹੈ, ਉਹਨਾਂ ਵੱਲੋਂ ਸਲਾਨਾ ਜੋੜ ਮੇਲਾ ਕਰਾਇਆ ਜਾ ਰਿਹਾ। ਦੂਰੋਂ ਦੂਰੋਂ ਸੰਗਤ ਆਉਂਦੀ ਜੋੜ ਮੇਲੇ ਵਿੱਚ, ਹਰ ਇੱਕ ਦੀਆਂ ਸੁੱਖਾਂ ਪੂਰੀਆਂ ਹੁੰਦੀਆਂ, ਜੋ ਵੀ ਮੂੰਹੋਂ ਮੰਗਦਾ ਉਹ ਮੁਰਾਦ ਪੂਰੀ ਹੁੰਦੀ ਹੈ। ਇਹ ਸਾਡੇ ਬਾਲੂ ਜਠੇਰਿਆਂ ਦਾ ਆਸ਼ੀਰਵਾਦ ਹੈ ਜੀ, ਜਿਹੜਾ ਵੀ ਇੱਥੇ ਆਵੇ ਝੋਲੀਆਂ ਭਰ ਕੇ ਜਾਂਦਾ ਜੀ।
ਕੈਂਪ ਹਰੇਕ ਸਾਲ ਕੈਂਪ ਲੱਗਦਾ।
ਹਰ ਸਾਲ ਕੈਂਪ ਲੱਗਦਾ, ਜਿੱਥੋਂ ਦਵਾਈਆਂ ਮੁਫਤ ਮਿਲਦੀਆਂ, ਸ਼ੂਗਰ ਚੈੱਕ ਕੀਤੀ ਜਾਂਦੀ ਹੈ, ਬਲੱਡ ਚੈੱਕ ਕੀਤਾ, ਹੋਰ ਜਿੰਨੀ ਵੀ ਤਰ੍ਹਾਂ ਦੀ ਹੈਗੀ ਆ ਦਵਾਈ ਮੁਫਤ ਦਿੱਤੀ ਜਾਂਦੀ ਹੈ ਜੀ ਸਾਰਿਆਂ ਨੂੰ।
ਸੰਤ ਜੀ ਦਾ ਜੀ
ਸ- ਜਿੰਨੇ ਵੀ ਵਿਦੇਸ਼ਾਂ ਵਿੱਚ ਸੰਗਤ ਵੱਸਦੀ ਆ, ਉਹਨਾਂ ਦੀ ਸੁੱਖ ਸ਼ਾਂਤੀ ਵਾਸਤੇ ਅਰਦਾਸ ਕੀਤੀ ਜਾਂਦੀ ਹੈ ਜੀ।
ਸੰਤ ਜੀ ਦਾਸ ਜੀ ਆਉਂਦੇ ਮਾਲ ਗੱਲਾਂ ਵਾਲੇ ਸੰਤ ਜੀ ਦਾਸ ਜੀ।
ਹੈਂ? ਹੁਣ ਅੰਮ੍ਰਿਤ ਬਾਣੀ ਦਾ ਪਹਿਲਾਂ ਭੋਗ ਪਾਇਆ ਹੈ। ਹੁਣ ਸੰਤ ਮਾਲ ਗੱਲਾਂ ਵਾਲੇ ਸੰਤ ਜੀ ਦਾ ਜੀ ਵੱਲੋਂ ਅੰਮ੍ਰਿਤ ਬਾਣੀ ਦਾ ਪ੍ਰਚਾਰ ਕੀਤਾ ਜਾਵੇਗਾ, ਜਿਹੜਾ ਜਿਨ੍ਹਾਂ ਦੀ ਜ਼ਬਾਨ ਵਿੱਚੋਂ ਇੱਕ ਇੱਕ ਸ਼ਬਦ ਕੀਤਾ ਜਾਂਦਾ, ਬਹੁਤ ਸੋਹਣਾ ਲੱਗਦਾ ਜੀ। ਸੋਏ ਬਾਲੂ ਜਠੇਰਿਆਂ ਦੇ ਵੱਲੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸੰਗਤ ਜੀ, ਬਹੁਤ ਬਹੁਤ ਸ਼ੁਕਰੀਆ ਜਿਹੜੇ ਜਿਹੜੀ ਸੰਗਤ ਦੂਰੋਂ ਚੱਲ ਕੇ ਆਈ ਆ, ਦੇਸਾਂ ਪ੍ਰਦੇਸਾਂ ਜੋ ਮਾਇਆ ਭੇਜਦੀ, ਸੇਵਾ ਭੇਜਦੀ, ਉਹਨਾਂ ਦਾ ਸਾਰਿਆਂ ਦਾ ਧੰਨਵਾਦ ਹੈ ਜੀ। ਬਹੁਤ ਬਹੁਤ ਧੰਨਵਾਦ। ਜਿੰਨੀ ਵੀ ਸੰਗਤ ਆਈ ਹੈ ਇੱਥੇ, ਸਾਰਿਆਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਆ ਜੀ ਅਸੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।